ਸੋਰਠ ਮਹੱਲਾ ਪੰਜਵਾਂ। ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜਹ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਹਰ ਗੁਣ ਗਾਵਹੁ ਸਦਾ ਸੁਭਾਈ, ਮਨ ਚਿੰਦੇ ਸਗਲੇ ਫਲ ਪਾਵਹੁ, ਜੀ ਕੈ ਸੰਗ ਸਹਾਈ। ਰਹਾਉ। ਨਾਰਾਇਣ ਪ੍ਰਾਨ ਆਧਾਰਾ, ਹਮ ਸੰਤ ਜਨਾ ਰੇ ਨਾਰਾ। ਪਤਿਤ ਪੁਨੀਤ ਕਰ ਲੀਨੇ, ਕਰ ਕਿਰਪਾ ਹਰ ਜਸ ਦੀਨੇ। ਪਾਰਬ੍ਰਹਮ ਕਰੇ ਪ੍ਰਤਿਪਾਲਾ, ਸਦ ਜੀ ਸੰਗ ਰਖਵਾਲਾ। ਹਰ ਦਿਨ ਰੈਨ ਕੀਰਤਨ ਗਾਈਐ, ਬਹੁੜ ਨ ਜੋਨੀ ਪਾਈਐ। ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤਿਨਹੀ ਜਾਤਾ। ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸਰਨੀ ਪਾਇਆ। ਜਿਸ ਦੇਵੈ ਪੁਰਖ ਵਿਧਾਤਾ, ਹਰ ਰਸ ਤਿਨਹੀ ਜਾਤਾ। ਜਮ ਕੰਕਰ ਨੇੜ ਨ ਆਇਆ, ਸੁਖ ਨਾਨਕ ਸਰਨੀ ਪਾਇਆ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਧੰਨਤਾ ਦੇ ਯੋਗ ਵਡਭਾਗੇ ਹੋ, ਗੁਰੂ ਮਹਾਰਾਜ ਨੇ ਦਇਆ ਮਿਹਰ ਕੀਤੀ ਹੈ, ਸਮਾਂ ਬਖਸ਼ਿਆ ਹੈ ਕੀਮਤੀ। ਆਓ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਦਰਸ਼ਨ ਦੇਖ ਜੀਵਾਂ, ਗੁਰ ਤੇਰਾ ਪੂਰਨ ਕਰਮ ਹੋਏ ਪ੍ਰਭ ਮੇਰਾ। ਧੰਨ ਧੰਨ ਪੰਜਵੇਂ ਨਾਨਕ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਪਾਵਨ ਪਵਿੱਤਰ ਹੁਕਮਨਾਮਾ, ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਫਰਮਾਨ ਕਰਦੇ ਨੇ ਪਾਤਸ਼ਾਹ, ਗੁਰ ਪੂਰੇ ਚਰਨੀ ਲਾਇਆ। ਪੂਰੇ ਗੁਰੂ ਦੇ ਚਰਨਾਂ ਦੇ ਵਿੱਚ ਜਿਹੜਾ ਜੁੜ ਗਿਆ ਜਾਂ ਸਾਨੂੰ ਜੋੜ ਦਿੱਤਾ। ਸ਼ਬਦ ਇੱਥੇ ਜਿਹੜਾ ਪੂਰਾ ਆ ਰਿਹਾ, ਇਹਦਾ ਬੜਾ ਵੱਡਾ ਅਰਥ ਹੈ। ਮਹਾਰਾਜ ਜੀ ਨੇ ਪੂਰਾ, ਜਿਹਨੂੰ ਕੰਪਲੀਟ ਕਹਿੰਦੇ ਨੇ, ਜਿਹਨੂੰ ਅਸੀਂ ਪੜ੍ਹਿਆ, ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ, ਗੁਰ ਪੂਰੇ ਚਰਨੀ ਲਾਇਆ। ਪੂਰੇ ਦਾ ਉਲਟ ਹੈ ਅਧੂਰਾ।
ਇਹਦਾ ਮਤਲਬ ਕੋਈ ਅਧੂਰਾ ਹੋਏਗਾ ਤਾਂ ਹੀ ਉਹਨਾਂ ਨੂੰ ਲਿਖਣਾ ਪਿਆ ਪੂਰਾ, ਨਹੀਂ ਤੇ ਉਹ ਕਹਿ ਸਕਦੇ ਸੀ ਗੁਰੂ ਆਮ ਲਿਖ ਸਕਦਾ ਵੀ ਗੁਰੂ ਦੇ ਚਰਨੀਂ ਲਾਇਆ, ਠੀਕ ਹੈ ਜੀ। ਉਹਨਾਂ ਨੇ ਪੂਰਾ ਤਾਂ ਲਿਖਿਆ ਵੀ ਅਧੂਰਾ ਵੀ ਹੋ ਸਕਦਾ ਹੈ, ਗੁਰੂ ਅੰਨ੍ਹਾ ਵੀ ਹੋ ਸਕਦਾ ਹੈ, ਅਧੂਰਾ ਵੀ ਹੋ ਸਕਦਾ ਹੈ। ਬਾਣੀ ਦੀ ਪੰਕਤੀ ਪੜ੍ਹਦੇ ਹਾਂ ਜੋ ਲਿਖਿਆ ਹੈ, ਗੁਰੂ ਜਿਨਾ ਕਾ ਅੰਧਲਾ, ਸਿੱਖ ਭੀ ਅੰਧੇ ਕਰਮ ਕਰੇਨ। ਇਸ ਕਰਕੇ ਮਹਾਰਾਜ ਜੀ ਨੇ ਪੂਰੇ ਕਾ ਕੀਆ ਸਭ ਕਿਛ ਪੂਰਾ, ਉਹਦਾ ਮਹਾਰਾਜ ਜੀ ਕਹਿੰਦੇ ਨੇ ਜੋ ਵੀ ਹੋਏਗਾ ਪੂਰਾ ਹੈ, ਘੱਟ ਵੱਧ ਕਿਛ ਨਾਹੀ। ਸੋ ਇਸ ਕਰਕੇ ਪੂਰਾ ਸਤਿਗੁਰ ਪੂਰਾ, ਪੂਰੇ ਦਾ ਮਤਲਬ ਇਹ ਹੈ ਜਿਹੜਾ ਆਪਣੇ ਆਪ ਦੇ ਵਿੱਚ ਬੇਦਾਗ ਹੈ, ਪੂਰਾ, ਜਿਹਨੂੰ ਕੋਈ ਕਲੰਕ ਨਹੀਂ ਹੈ, ਜਿਹੜਾ ਨਿਹਕਲੰਕ ਹੈ, ਜਿਹੜਾ ਆਪਣੇ ਆਪ ਦੇ ਵਿੱਚ ਆਪ ਹੀ ਹੈ, ਉਹ ਜੰਮਦਾ ਨਹੀਂ, ਮਰਦਾ ਨਹੀਂ। ਖਿਮਾ ਕਰਨਾ, ਗੁਰੂ ਇਸ ਵੇਲੇ ਸ਼ਬਦ ਹੈ, ਗੁਰੂ ਸਰੀਰ ਨਹੀਂ ਹੈ। ਜੇ ਕੋਈ ਮੰਨਦਾ ਹੈ, ਉਹ ਉਹਦੀ ਆਪਣੀ ਸੋਚ ਹੈ, ਆਪਣੀ ਸਮਝ ਹੈ। ਗੁਰੂ ਸਰੀਰ ਨਹੀਂ ਹੁੰਦਾ, ਕਿਉਂਕਿ ਸਰੀਰ ਥੋੜ੍ਹੇ ਚਿਰ ਲਈ ਹੁੰਦੇ ਨੇ, ਤੇ ਜਿਹੜਾ ਸ਼ਬਦ ਰੂਪ ਹੁੰਦਾ ਹੈ, ਇਹ ਸਦੀਵੀ ਹੁੰਦਾ ਹੈ। ਸੋ ਇਸ ਕਰਕੇ ਅਸੀਂ ਬਾਣੀ ਦੇ ਰੂਪ ਦੇ ਵਿੱਚ ਆਪਣੇ ਗੁਰੂ ਨੂੰ ਤੂੰ ਸਦਾ ਸਲਾਮਤ ਨਿਰੰਕਾਰ ਮੰਨਦੇ ਹਾਂ। ਸੋ ਐਸਾ ਗੁਰ ਵਡਭਾਗੀ ਪਾਇਆ, ਭੂਲੇ ਮਾਰਗ ਜਿਨਹਿ ਬਤਾਇਆ, ਗੁਰ ਪੂਰੇ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਸੋ ਗੁਰੂ ਗ੍ਰੰਥ ਸਾਹਿਬ ਜੀ ਦੇ ਅਸੀਂ ਚਰਨੀਂ ਲੱਗੇ ਹੋਏ ਹਾਂ। ਹਰ ਚੀਜ਼ ਸਾਨੂੰ ਪ੍ਰੋਪਰ ਮਿਲ ਰਹੀ ਹੈ, ਸਹੀ ਮਿਲ ਰਹੀ ਹੈ। ਧਿਆਨ ਦੇਣਾ, ਦੁਨਿਆਵੀ ਗੁਰੂ ਵੀ ਬਹੁਤ ਨੇ ਦੁਨੀਆ ਦੇ ਵਿੱਚ, ਹੋ ਸਕਦਾ ਉਹ 98, 99% ਸਹੀ ਕਰ ਦੇਣ, ਪਰ 100% ਪੂਰਾ ਇੱਕ ਓਨਲੀ ਕੇਵਲ ਭੁੱਲਣੇ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਮਾਲਕ ਸੱਚੇ ਪਾਤਸ਼ਾਹ ਉਹੀ ਹੈ ਜਿਹੜਾ ਪੂਰਾ ਹੈ। ਸੋ ਇਸ ਕਰਕੇ ਪੂਰੇ ਦੇ ਆਪਾਂ ਚਰਨੀਂ ਲੱਗੇ ਹੋਏ ਹਾਂ, ਵਡਭਾਗੇ ਹਾਂ, ਤੇ ਐਸਾ ਪੂਰਨ ਨਿਆਂਕਾਰੀ ਪਾਤਸ਼ਾਹ ਹਰ ਸੰਗ ਸਹਾਈ ਪਾਇਆ। ਉਹ ਸਦਾ ਹੀ ਅੰਗ ਸੰਗ ਰਹਿੰਦਾ ਹੈ, ਸਦਾ ਹੀ ਮਦਦਗਾਰ ਹੈ, ਸਦਾ ਹੀ ਦਿਆਲੂ ਹੈ, ਸਦਾ ਸਦਾ ਹੀ ਦਿਆਲੂ ਹੈ, ਸਦਾ ਹੀ ਸਾਡਾ ਮਦਦਗਾਰ ਹੈ, ਸਾਡੀ ਰੱਖਿਆ ਕਰਨ ਵਾਲਾ ਹੈ।
ਉਹ ਉਹਦੇ ਬਾਰੇ ਲਿਖਿਆ, ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ। ਇਹ ਬਿਲਕੁਲ ਸਹੀ ਹੈ, ਸਮਝਣ ਦੇ ਲਈ ਬਹੁਤ ਸਮਝ ਚਾਹੀਦੀ ਹੈ। ਜਹ ਜਾਈਏ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਸੋ ਪੂਰੇ ਗੁਰੂ ਦੇ ਚਰਨਾਂ ਦੇ ਵਿੱਚ ਜੁੜਨ ਵਾਲੇ ਜਿੱਥੇ ਵੀ ਜਾਂਦੇ ਨੇ, ਉਹ ਉੱਥੇ ਸੁਖੀ ਰਹਿੰਦੇ ਨੇ, ਕਿਉਂਕਿ ਉਹਨਾਂ ਦੇ ਕੋਲ ਗੁਰਮਤਿ ਹੁੰਦੀ ਹੈ। ਉਹ ਜਿੱਥੇ ਵੀ ਬਹਿੰਦੇ ਨੇ, ਜਿੱਥੇ ਜਾਏ ਬਹੀਐ ਭਲਾ ਕਹੀਐ, ਝੋਲ ਅੰਮ੍ਰਿਤ ਪੀਜੈ, ਗੁਣਾ ਕਾ ਹੋਵੈ ਵਾਸਲਾ, ਕਢ ਵਾਸ ਲਈਜੈ। ਉਹ ਜਿੱਥੇ ਬਹਿੰਦੇ ਨੇ, ਆਪਣੇ ਗੁਣ ਬਖੇਰਦੇ ਨੇ, ਆਪਣੇ ਗੁਣ ਜਿਹੜੇ ਨੇ ਉਹ ਉੱਥੇ ਪ੍ਰਗਟ ਕਰਦੇ ਨੇ। ਜਹ ਜਾਈਏ ਤਹਾਂ ਸੁਹੇਲੇ। ਇਸ ਕਰਕੇ ਉਹ ਜਿੱਥੇ ਵੀ ਬੈਠਣਗੇ, ਜਿੱਥੇ ਵੀ ਜਾਣਗੇ, ਖੁਸ਼, ਪ੍ਰਸੰਨ ਤੇ ਸੁਖੀ ਰਹਿਣਗੇ। ਕਰ ਕਿਰਪਾ ਪ੍ਰਭ ਮੇਲੇ, ਜਿਨ੍ਹਾਂ ਨੂੰ ਗੁਰੂ ਨੇ ਆਪਣੇ ਨਾਲ ਮਿਲਾਇਆ। ਆਪਣੇ ਨਾਲ ਮਿਲਾਉਣ ਦਾ ਮਤਲਬ ਜਿਨ੍ਹਾਂ ਨੂੰ ਗੁਰਮਤਿ ਦਿੱਤੀ ਹੈ, ਜਿਨ੍ਹਾਂ ਨੂੰ ਸੋਝੀ ਦਿੱਤੀ ਹੈ। ਜਹ ਜਾਈਏ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਆਪ ਹੀ ਮਿਹਰ ਕਰਕੇ ਉਹਨਾਂ ਨੇ ਸਾਨੂੰ ਜਨਾਇਆ, ਮਿਲਾਇਆ, ਬਿਠਾਇਆ, ਨਾਮ ਰੂਪੀ ਭੋਜਨ ਛਕਾਇਆ। ਹਰ ਗੁਣ ਗਾਵਹੁ ਸਦਾ ਸੁਭਾਈ। ਮਹਾਰਾਜ ਫਰਮਾਨ ਕਰਦੇ ਨੇ, ਮਹਾਰਾਜ ਦੇ ਗੁਣ ਭਾਈ ਪਿਆਰ ਨਾਲ ਗਾਉਂਦੇ ਰਹੋ, ਸੁਣਦੇ ਰਹੋ, ਜ਼ਰੂਰੀ ਹੈ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਹਰ ਗੁਣ ਗਾਵਹੁ ਸਦਾ ਸੁਭਾਈ। ਪਿਆਰ ਵਾਲੇ ਪ੍ਰੇਮ ਦੇ ਨਾਲ ਗੁਣ ਗਾਉਂਦੇ ਰਹੋ, ਨਹੀਂ ਤੇ ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਤ ਕੀਨ, ਜਨਮ ਬਿਰਥਾ ਚਲਾ ਜਾਏਗਾ। ਇਹ ਜਨਮ ਜਿਹੜਾ ਮਹਾਰਾਜ ਜੀ ਕਹਿੰਦੇ ਨੇ, ਬਾਣੀ ਦੀ ਪੰਕਤੀ ਪੜ੍ਹਦੇ ਹਾਂ। ਰੈਨ ਗਵਾਈ ਸੋਇ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਅੱਜ ਕਿਸੇ ਨੂੰ ਦੱਸ ਦਿੱਤਾ ਜਾਏ ਇੰਨੇ ਦਿਨ ਬਾਅਦ ਤੇਰੀ ਮੌਤ ਹੈ, ਕਿਵੇਂ ਕਰਨਾ ਹੈ? ਤੇ ਇਹ ਸੱਚਾਈ ਹੈ। ਅਜੇ ਨਹੀਂ ਸਾਨੂੰ ਪਤਾ, ਨਾ ਮੈਨੂੰ ਨਾ ਤੁਹਾਨੂੰ। ਇਸ ਕਰਕੇ ਅਸੀਂ ਆਸ ਦੇ ਨਾਲ ਜਿਉਂਦੇ ਹਾਂ। ਜੇ ਕਿਸੇ ਨੂੰ ਦੱਸ ਦਿੱਤਾ ਜਾਏ ਇੰਨੇ ਸਮੇਂ ਬਾਅਦ ਤੂੰ ਚਲੇ ਜਾਣਾ, ਉਹਦੀ ਹਾਲਤ ਤੇ ਹਾਲਾਤ ਕੀ ਹੋਏਗਾ?
ਪਰ ਮਹਾਰਾਜ ਸਾਨੂੰ ਡਰਾਉਂਦੇ ਨਹੀਂ, ਜਗਾਉਂਦੇ ਨੇ। ਬਾਣੀ ਡਰਾਉਣ ਦੇ ਲਈ ਨਹੀਂ ਹੈ। ਜਿੰਨੇ ਵੀ ਮਰਨ ਦੀਆਂ ਗੱਲਾਂ ਆਉਂਦੀਆਂ ਬਾਣੀ ਵਿੱਚ, ਇਹ ਡਰਾਉਣ ਵਾਸਤੇ ਨਹੀਂ, ਜਗਾਉਣ ਵਾਸਤੇ ਵੀ ਇਹ ਜਾਗ ਜਾ। ਜਾਗ ਲੇਹੁ ਰੇ ਮਨਾ, ਜਾਗ ਲੇਹੁ ਕਹਾਂ ਗਾਫਲ ਸੋਇਆ, ਜੋ ਧਨ ਉਪਜਿਆ ਸੰਗ ਹੀ, ਸੋ ਭੀ ਸੰਗ ਨਾ ਹੋਇਆ। ਇਸ ਕਰਕੇ ਦਿਨ ਤੇ ਰੈਣ ਮਹਾਰਾਜ ਜੀ ਕਹਿੰਦੇ ਕੇਵਲ ਲਜ਼ਤਾਂ ਦੇ ਲਈ, ਕੇਵਲ ਖਾਣ ਪੀਣ ਦੇ ਲਈ ਨਾ ਬਤੀਤ ਕਰ। ਇਹ ਬਹੁਤ ਕੀਮਤੀ ਜੀਵਨ ਹੈ, ਇਹ ਸਰੀਰ ਮੁੜ ਕੇ ਨਹੀਂ ਮਿਲਣਾ। ਇਹ ਬਾਡੀ, ਇਹ ਬਾਂਹ, ਲੱਤ, ਮੂੰਹ, ਕੰਨ, ਨੱਕ, ਜੋ ਵੀ ਆਲ ਪਾਰਟ ਇਸ ਬਾਡੀ, ਇਹ ਮੁੜ ਕੇ ਨਹੀਂ ਮਿਲਣਾ। ਇਸ ਕਰਕੇ ਜਿਨ ਕੰਨ ਕੀਤੇ ਅੱਖੀਂ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ। ਅੱਖੀਆਂ ਦੀ ਜੋਤ ਘਟ ਨਹੀਂ ਗਈ ਸਾਡੀ ਸਾਰਿਆਂ ਦੀ ਥੋੜ੍ਹੀ ਥੋੜ੍ਹੀ? ਏਦਾਂ ਬਾਕੀ ਵੀ ਜਿੰਨੇ ਅੰਗ ਨੇ ਨਾ, ਉਹ ਪਰਸੈਂਟੇਜ ਉਹਨਾਂ ਦੀ ਘਟ ਗਈ, ਓਨੇ ਤਗੜੇ ਨਹੀਂ ਰਹੇ। ਭਾਵੇਂ ਜਿਹੜਾ ਮਰਜ਼ੀ ਚੈੱਕ ਕਰਾ ਲਵੇ ਬਾਡੀ ਦਾ ਕੋਈ ਵੀ ਪਾਰਟ, ਬਲੱਡ ਦੀ ਐਨਰਜੀ, ਜਿਹੜਾ ਸਾਡੇ ਅੰਦਰ ਸਿਸਟਮ ਹੈ, ਪਾਚਨ ਕਿਰਿਆ ਲੈ ਲਓ, ਕੋਈ ਕਿਡਨੀਜ਼ ਲੈ ਲਓ, ਹਾਰਟ ਲੈ ਲਓ, ਦਿਲ ਦਿਮਾਗ ਲੈ ਲਓ, ਇਹ ਸਾਰੇ ਸਮੇਂ ਦੇ ਨਾਲ ਬੁੱਢੇ ਹੋ ਰਹੇ ਨੇ, ਕਮਜ਼ੋਰ। ਮੈਂ ਨਹੀਂ ਕਹਿੰਦਾ, ਬਾਣੀ ਵਿੱਚ ਲਿਖਿਆ ਹੋਇਆ। ਨੈਣੋਂ ਨੀਰ ਬਹੇ ਤਨ ਖੀਣਾ ਭਏ, ਕੇਸ ਦੁਧਵਾਨੀ, ਰੂਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੇ ਪ੍ਰਾਣੀ। ਇਸ ਕਰਕੇ ਗੁਣ ਗਲ, ਹਰ ਗੁਣ ਗਾਵੋ ਸਦਾ ਸੁਭਾਈ। ਸੋ ਇਸ ਕਰਕੇ ਸਤਸੰਗ ਦੀ ਜ਼ਿੰਦਗੀ ਛੋਟੀ ਹੈ, ਲੇਖੇ ਲਾ ਲਈਏ। ਇੱਕ ਦਿਨ ਰੰਗਲਾ ਸੰਸਾਰ ਛੱਡ ਕੇ ਸਾਨੂੰ ਜਾਣਾ ਪੈਣਾ ਹੈ। ਤੇ ਰੰਗ ਮਾਣ ਲੈ ਪਿਆਰਿਆ, ਜਾਂ ਜੋਬਨ ਨਾ ਹੋਲਾ, ਦਿਨ ਥੋੜੜੇ ਥਕੇ ਭਇਆ ਪੁਰਾਣਾ ਚੋਲਾ। ਮਨ ਚਿੰਦੇ ਸਗਲੇ ਫਲ ਪਾਵੋ, ਜੀ ਕੈ ਸੰਗ ਸਹਾਈ। ਸੋ ਪੂਰੇ ਗੁਰੂ ਦੀ ਚਰਨੀ ਲੱਗ ਕੇ ਮਹਾਰਾਜ ਜੀ ਕਹਿੰਦੇ ਮਨ ਚਿੰਦਿਆ, ਜੋ ਮਨ ਚਾਹੁੰਦਾ ਹੈ, ਜੋ ਚਾਹੁੰਦਾ ਇਹਨੂੰ ਉਹੀ ਜਿਹੜਾ ਹੈ, ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਮਨ ਚਿੰਦੇ ਸਗਲੇ ਫਲ ਪਾਵੋ, ਜੀ ਕੈ ਸੰਗ ਸਹਾਈ। ਉਹਦੇ ਦਰ ਤੋਂ ਮਨ ਚਿੰਦੇ ਫਲ ਮਿਲ ਸਕਦੇ ਹਨ। ਹੁਣ ਮਨ ਚਿੰਦੇ ਫਲ ਦੁਨੀਆ ਦੇ ਪਦਾਰਥਾਂ ਵੱਲ ਨਾ ਧਿਆਨ ਚਲਾ ਜਾਏ ਵੀ ਅੱਛਾ ਉਹ ਵੀ ਮਿਲ ਜਾਏਗਾ, ਉਹ ਵੀ ਮਿਲ ਜਾਏਗਾ, ਉਹ ਵੀ ਮਿਲ ਜਾਏਗਾ, ਉਹ ਵੀ। ਅਸਲ ਦੇ ਵਿੱਚ ਮਨ ਚਿੰਦਿਆ ਫਲ ਪਤਾ ਕੀ ਹੈ? ਸਬਰ ਹੈ, ਸੰਤੋਖ ਹੈ, ਨਾਮ ਹੈ, ਸੇਵਾ ਹੈ, ਟਿਕਾ ਹੈ, ਦੌੜ ਭੱਜ ਦਾ ਮੁੱਕ ਜਾਣਾ। ਅਸਲ ਦੇ ਵਿੱਚ ਇਹ ਕੀਮਤੀ ਚੀਜ਼ਾਂ ਨੇ, ਇਹ ਕਿਸੇ ਨੂੰ ਮਿਲ ਜਾਣ, ਹੋਰ ਕੀ ਚਾਹੀਦਾ? ਇਹਨਾਂ ਦੀ ਅਰਦਾਸ ਜ਼ਰੂਰ ਆਪਾਂ ਕਰਨੀ, ਮਹਾਰਾਜ ਜੀ ਸੰਤੋਖ ਦੇਣਾ, ਸਬਰ ਦੇਣਾ, ਹੈ ਨਹੀਂ ਰੱਜਦਾ ਹੈ।
ਨਾ ਕੱਲ੍ਹ ਰੱਜਿਆ ਸੀ, ਨਾ ਅੱਜ ਰੱਜਿਆ। ਮੈਨੂੰ ਪਤਾ ਇਹਨੇ ਕੱਲ੍ਹ ਵੀ ਨਹੀਂ ਰੱਜਣਾ, ਕਿਉਂਕਿ ਜਦੋਂ ਬਹੁਤ ਘੱਟ ਸੀ ਉਦੋਂ ਵੀ ਇਹ ਤ੍ਰਿਸ਼ਨਾਲੂ ਹੀ ਸੀ। ਜਦੋਂ ਥੋੜ੍ਹਾ ਠੀਕ ਕੀਤਾ ਉਦੋਂ ਵੀ ਤ੍ਰਿਸ਼ਨਾਲੂ, ਹੁਣ ਬਹੁਤ ਕੁਝ ਮਿਲ ਗਿਆ ਤਾਂ ਵੀ ਤ੍ਰਿਸ਼ਨਾਲੂ। ਮੈਨੂੰ ਪਤਾ ਭੁੱਖਿਆ ਭੁੱਖ ਨਾ ਉਤਰੀ, ਜੇ ਬੰਨਾਂ ਪੁਰੀਆਂ ਭਾਰ। ਮਹਾਰਾਜ ਜੀ, ਮੈਨੂੰ ਪਤਾ ਇਹਨੂੰ ਜਿੰਨਾ ਮਰਜ਼ੀ ਚੋਖਾ ਬਾਹਲਾ ਜ਼ਿਆਦਾ ਮਿਲ ਜਾਏ, ਬਿਨਾਂ ਸੰਤੋਖ ਨਹੀਂ ਕੋ ਰੱਜੇ। ਮਹਾਰਾਜ ਮਿਹਰ ਕਰ ਦਿਓ, ਹੈ ਨਹੀਂ ਰੱਜਿਆ ਜਾਂਦਾ, ਨਾ ਖਾਣ ਵੱਲੋਂ ਧਿਆਨ ਜਾਂਦਾ, ਨਾ ਪਾਉਣ ਵੱਲੋਂ, ਨਾ ਭੋਗਣ ਵੱਲੋਂ, ਨਾ ਇਕੱਠਾ ਕਰਨ ਵੱਲੋਂ। ਤਾਂ ਮਿਹਰ ਕਰ ਦਿਓ। ਕੀ ਕਰਨਾ ਬਹੁਤਾ ਇਕੱਠਾ ਕਰਕੇ? ਠੀਕ ਹੈ ਜੀ, ਬਹੁਤ ਕੁਝ ਇਕੱਠਾ ਕੀਤਾ ਪਿਆ, ਹੁਣ ਉਹ ਇਕੱਠਾ ਹੋ ਜਾਏ ਜਿਹੜਾ ਸਾਥ ਜਾਣਾ, ਠੀਕ ਹੈ ਜੀ, ਜਿਹੜਾ ਨਾਲ ਨਿਭਣਾ। ਮਿਹਰ ਕਰ ਦਿਓ, ਸਬਰ ਦੇ ਦਿਓ ਮਹਾਰਾਜ ਜੀ, ਸੰਤੋਖ ਦੇ ਦਿਓ। ਇਹ ਬੜੀ ਵੱਡੀ ਦਾਤ ਹੈ ਜੇ ਮੈਨੂੰ ਤੁਹਾਨੂੰ ਮਹਾਰਾਜ ਦਇਆ ਕਰਕੇ ਦੇ ਦੇਣ, ਬੜਾ ਹੀ ਸ਼ਾਂਤ ਰਹਿੰਦਾ ਬੰਦਾ, ਉੱਦਾਂ ਤੇ ਬਸ ਭਟਕਣਾ ਹੀ ਹੈ। ਸੋ ਨਾਰਾਇਣ ਪ੍ਰਾਣ ਆਧਾਰਾ, ਸਾਡੇ ਪ੍ਰਾਣਾਂ ਦਾ ਆਧਾਰ, ਸਾਡੀ ਜਿੰਦ ਦਾ ਰਾਖਾ, ਜਿੰਦ ਦਾ ਆਧਾਰ ਮਾਲਕ ਨਾਰਾਇਣ, ਮਤਲਬ ਉਹ ਸ਼ਬਦ ਰੂਪ ਦੇ ਵਿੱਚ ਹੈ। ਸਾਡਾ ਆਧਾਰ ਹੈ, ਸਾਡਾ ਜੀਵਨ ਹੈ, ਸਾਡੀ ਜਿੰਦ ਹੈ, ਉਹ ਮਾਲਕ ਸਾਡੀ ਜਿੰਦ ਹੀ ਹੈ। ਹਮ ਸੰਤ ਜਨਾ ਰੇ ਨਾਰਾ, ਮਿਹਰ ਕਰੋ, ਧੂੜੀ ਵਿੱਚ ਲੋੜੰਦੜੀ ਸੋਹਾ ਨਾਨਕ ਤੈਸੈ ਨਾਲੇ। ਹਮ ਸੰਤ ਜਨਾ ਰੇ ਨਾਰਾ, ਮੈਂ ਰੱਬ ਦੇ ਪਿਆਰੇ ਜਿਹੜੇ ਰੱਬ ਨਾਲ ਜੁੜੇ ਤੇ ਜੋੜਦੇ ਨੇ, ਉਹਨਾਂ ਦੇ ਚਰਨਾਂ ਦੀ ਧੂੜ, ਮਤਲਬ ਉਹਨਾਂ ਦੀ ਮੈਂ ਸੰਗਤ ਕਰਾਂ, ਉਹਨਾਂ ਦੇ ਨਾਲ ਮੈਂ ਟੱਚ ਰਵਾਂ। ਜਿਸ ਪਾਸ ਬੈਠਿਆਂ ਸੋਹੀਏ, ਚਾਹੇ ਉਹ ਗੁਰੂ ਸਾਹਿਬ ਹੋਣ, ਚਾਹੇ ਗੁਰੂ ਦੇ ਪਿਆਰੇ ਹੋਣ, ਉਹਨਾਂ ਦੇ ਕੋਲ ਮੈਂ ਬੈਠਾ, ਉਹਨਾਂ ਦੀ ਸੋਭਨੀਕ ਸੰਗਤ ਮੈਨੂੰ ਮਿਲੇ। ਕਿਉਂਕਿ ਚੰਗਾ ਇਨਸਾਨ ਚੰਗੀ ਗੱਲ ਕਰੇਗਾ, ਮਾੜਾ ਇਨਸਾਨ ਮਾੜੀ ਗੱਲ ਕਰੇਗਾ। ਇਸ ਕਰਕੇ ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਤੇ ਦੂਜੀ ਪੰਕਤੀ ਸਿੱਖਾਂ ਬਾਰੇ ਪੜ੍ਹ ਲੈਂਦੇ ਹਾਂ। ਆਏ ਮਿਲ ਗੁਰ ਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ। ਇੱਦਾਂ ਵੀ ਮਹਾਰਾਜ ਕਹਿੰਦੇ ਨੇ, ਤੁਸੀਂ ਪਿਆਰੇ ਹੋ ਸਾਰੇ, ਸਾਰੀਆਂ ਧੀਆਂ ਭੈਣਾਂ ਭਾਈ ਬੈਠੇ, ਸਾਰੇ ਪਿਆਰੇ ਹੋ, ਗੁਰੂ ਦੇ ਪਿਆਰੇ। ਮੈਂ ਪੋਸਟਾਂ ਪਾਉਂਦਾ ਹੁੰਦਾ ਵੈਸੇ ਵੀ, ਵੀ ਕਿਉਂ ਨਹੀਂ ਪਿਆਰ ਨਾਲ ਅਸੀਂ ਇੱਕ ਦੂਜੇ ਨੂੰ ਸਤਿ ਸ੍ਰੀ ਅਕਾਲ ਬੁਲਾਉਂਦੇ? ਝੱਕਦੇ ਕਿਉਂ ਆ? ਸੰਗਦੇ ਕਿਉਂ ਆ? ਕਿਸ ਗੱਲੋਂ ਕਿਉਂ ਸੰਗਦੇ ਆ? ਮਹਾਰਾਜ ਦੀ ਫਤਿਹ ਹੈ ਨਾ ਜਿਹੜੀ ਬਖਸ਼ੀ ਹੈ, ਬਹੁਤ ਹੈ।
ਆਹ ਭਾਵਨਾ ਆਇਓ ਜੇ, ਜਦੋਂ ਨਾ ਸਿੱਖ ਸਿੱਖ ਨੂੰ ਮਿਲੇ ਨਾ, ਦੋਨੇ ਇੰਨੀ ਗੱਜ ਕੇ ਫਤਿਹ ਬੁਲਾਉਣ, ਨਾਲ ਵਾਲਾ ਕੋਈ ਹੋਰ ਬੰਦਾ ਜਾਂਦਾ ਹੋਵੇ, ਉਹ ਕਹੇ ਵੀ ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਵਾ ਇੰਨਾ ਪਿਆਰ ਇਹਨਾਂ ਦਾ। ਤੇ ਜੇ ਇੱਕ ਵਿਚਾਰਾ ਅੱਧੀ ਕੁ ਬੁਲਾਉਂਦਾ, ਇੱਕ ਉੱਦਾਂ ਹੀ ਮੂੰਹ 'ਚ ਆਵਾਜ਼ ਨਹੀਂ ਨਿਕਲਦੀ। ਖਿਮਾ ਕਰਨਾ, ਗੱਜ ਕੇ ਕਿਹਾ, ਸੰਗਣਾ ਨਹੀਂ। ਜਦੋਂ ਗੁਰਸਿੱਖ ਨੂੰ ਇੱਦਾਂ ਮਿਲੋ, ਮੈਨੂੰ ਗੁਰੂ ਗੋਬਿੰਦ ਸਿੰਘ ਮਿਲ ਗਿਆ, ਬਸ ਗੱਲ ਹੀ ਖਤਮ। ਇਹ ਮੈਂ ਆਪਣੇ ਲਈ, ਤੁਹਾਡੇ ਸਾਰਿਆਂ ਲਈ ਕਹਿ ਰਿਹਾ, ਕਿਉਂਕਿ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੂੰ ਨਿਵਾਸ। ਹੁਣ ਸਾਡੇ ਅੰਦਰ ਸਵਾਲ ਇਹ ਆਏਗਾ, ਲੈ ਗੁਰੂ ਗੋਬਿੰਦ ਸਿੰਘ ਵਰਗਾ ਕੋਈ ਬਣ ਸਕਦਾ? ਇਹੀ ਸਵਾਲ ਆਏਗਾ ਨਾ। Only God is properly perfect in all the world. ਅਸੀਂ ਸਾਰੇ ਸੰਸਾਰ ਵਿੱਚ ਸਾਰੇ ਹੀ ਜਿੰਨੇ ਵੀ ਆ, ਜਿਹੜੇ ਸਰੀਰ ਦੇ ਵਿੱਚ ਹੈ ਨਾ, ਸਰੀਰ ਦੇ ਵਿੱਚ, ਉਹ ਸਾਰੇ ਖਿਨ ਖਿਨ ਭੁੱਲਣਹਾਰ। ਮੈਂ ਪਹਿਲਾਂ ਪੰਕਤੀ ਪੜ੍ਹ ਚੁੱਕਿਆ, ਕੇਵਲ ਇੱਕੋ ਹੀ, ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਦੁਨੀਆ ਦੇ ਵਿੱਚ ਇੱਕ ਜਿਹੜਾ ਮਾਲਕ ਜਿਹੜਾ ਉਹ ਬਿਲਕੁਲ ਜਿਹੜਾ ਸਹੀ ਹੈ, ਬਾਕੀ ਸਾਡੇ ਸਾਰਿਆਂ ਦੇ ਵਿੱਚ ਕੋਈ ਨਾ ਕੋਈ ਕਮੀ ਹੈ। ਅਸੀਂ ਕਮੀ ਜਾਣ ਕੇ ਨਹੀਂ ਉਹਨੂੰ ਮਿਲਣਾ, ਧਿਆਨ ਦੇਣਾ। ਜੇ ਕਮੀ ਜਾਣ ਕੇ ਤੁਰਦੇ ਹੁੰਦੇ, ਮੈਂ ਸਿੱਧੀ ਗੱਲ ਕਰਦਾ ਨਾ, ਫਿਰ ਤੇ ਸਾਡੇ ਵਿਆਹ ਹੀ ਨਾ ਹੁੰਦੇ, ਠੀਕ ਹੈ, ਰਿਸ਼ਤੇ ਨਾ ਹੁੰਦੇ। ਮੇਰੇ ਵਿੱਚ 50 ਕਮੀਆਂ, ਸਾਹਮਣੇ ਵਾਲੇ 'ਚ 50 ਕਮੀਆਂ, ਫਿਰ ਤੇ ਸੰਸਾਰ ਹੀ ਨਾ ਤੁਰਦਾ। ਫਿਰ ਤੇ ਮੈਂ ਪੁੱਤਰ ਤੋਂ ਦੂਰ ਹੋ ਜਾਂਦਾ, ਧੀ ਤੋਂ ਦੂਰ ਹੋ ਜਾਂਦਾ, ਪਤਨੀ ਤੋਂ ਦੂਰ ਹੋ ਜਾਂਦਾ, ਮਾਪਿਆਂ ਤੋਂ ਦੂਰ ਹੋ ਜਾਂਦਾ, ਕਿਉਂਕਿ ਸਾਰਿਆਂ ਦੇ ਵਿਚਾਰ ਥੋੜ੍ਹਾ ਮਿਲਦੇ ਨੇ, ਠੀਕ ਹੈ। ਅਸੀਂ ਸਮਝਣਾ ਹੈ ਵੀ ਇਹ ਸਤਿਕਾਰਤ ਹੈ, ਇਹ ਮੇਰੇ ਗੁਰੂ ਦਾ ਪਿਆਰ ਹੈ। ਜੋ ਪੰਕਤੀ ਆਈ ਹੈ, ਹਮ ਸੰਤ ਜਨਾਰੇ ਨਾਰਾ, ਐਦਾਂ ਕਿਤੇ ਇੱਕ ਵਾਰੀ ਭਿੱਜ ਕੇ ਦੇਖੋ, ਤੁਸੀਂ ਭਿੱਜੇ ਹੀ ਰਹੋਗੇ, ਸਾਰਾ ਦਿਨ ਭਿੱਜੇ ਰਹੋਗੇ, ਖੁਸ਼ ਰਹੋਗੇ, ਅੱਛਾ ਮੈਨੂੰ ਕੁਝ ਮਿਲ ਗਿਆ। ਹੋਰ ਕਿੱਥੋਂ ਲੱਭਣਾ ਜੀ ਖਾਲਸਾ? ਮੈਨੂੰ ਦੱਸੋ ਕਿਹੜੇ ਪਿੰਡ ਵਿੱਚ ਰਹਿੰਦਾ, ਉਹ ਦੱਸ ਦਿਓ, ਉੱਥੇ ਜਾਈਏ। ਹਰ ਪਿੰਡ 'ਚ ਰਹਿੰਦਾ ਹੈ। ਸਾਡੇ ਇਸ ਜ਼ਿਹਨ ਦੇ ਵਿੱਚ, ਸਾਡੀ ਸੋਚ ਵਿੱਚ ਹੈ। ਜੇ ਸੋਚ ਵਿੱਚ ਹੈ ਤੇ ਸਾਨੂੰ ਖਾਲਸਾ ਦਿਸੇਗਾ। ਕੱਲ੍ਹ ਵੀ ਮੈਂ ਪੜ੍ਹਿਆ ਸੀ, ਸੁਖੀਏ ਕੋ ਪੇਖੇ ਸਭ ਸੁਖੀਆ, ਰੋਗੀ ਕੇ ਭਾਣੇ ਸਭ ਰੋਗੀ। ਜਿਵੇਂ ਸਾਨੂੰ ਅੰਦਰੋਂ ਪਵਿੱਤਰਤਾ ਮਿਲੇਗੀ, ਓਨੀ ਪਵਿੱਤਰਤਾ ਨਾਲ ਸਾਹਮਣੇ ਵਾਲਾ ਸਾਨੂੰ ਦਿਸੇਗਾ। ਸੋ ਮਹਾਰਾਜ ਮਿਹਰ ਕਰਨ, ਇੱਦਾਂ ਦੀ ਅਵਸਥਾ ਬਣ ਜਾਏ ਮੇਰੀ ਤੁਹਾਡੀ, ਤੇ ਉਹ ਇਹੀ ਕਮਾਈ ਹੋਏਗੀ, ਹੋਰ ਨਹੀਂ। ਪਤਿਤ ਪੁਨੀਤ ਕਰ ਲੀਨੇ ਗੁਰ ਪੂਰੇ ਨੇ, ਉਹਦੀ ਸ਼ਰਨ ਵਿੱਚ ਡਿੱਗਿਆਂ ਹੋਇਆਂ ਨੂੰ, ਪਤਿਤਾਂ ਨੂੰ ਵੀ ਸੋਹਣੇ ਬਣਾ ਦਿੱਤਾ, ਵਧੀਆ ਬਣਾ ਦਿੱਤਾ। ਲੱਕੜੀ ਦਾ ਮੋਚਾ ਹੁੰਦਾ ਹੈ, ਚੰਗਾ ਕਾਰੀਗਰ ਤਰਖਾਣ ਜਿਹੜਾ ਹੈ ਨਾ, ਜਦੋਂ ਸਾਡੇ ਘਰ ਵਿੱਚ ਬਾਰੀਆਂ ਸੋਹਣੀਆਂ ਬਣੀਆਂ ਹੁੰਦੀਆਂ ਨਾ, ਕੱਪ ਬੋਰਡ ਬਣਿਆ ਹੁੰਦਾ ਨਾ, ਉਹ ਲੱਕੜੀ ਹੁੰਦੀ ਹੈ, ਉਹਨੂੰ ਇੰਨਾ ਸੋਹਣਾ ਛਿੱਲ ਕੇ ਰੰਦੇ ਨਾਲ ਵਧੀਆ ਕਰਕੇ ਪਾਲਿਸ਼ ਕਰਕੇ ਤੇ ਦੇਖਣ ਨੂੰ ਦਿਲ ਹੀ ਕਰੀ ਜਾਂਦਾ। ਐਦੀ ਮਹਾਰਾਜ ਨਾ ਸਾਨੂੰ ਪਤਿਤ ਪੁਨੀਤ ਕਰ ਲੀਨੇ। ਮਾਲਕ ਵਧੀਆ ਕਰ ਦੇਵੇਗਾ, ਪਾਕ ਕਰ ਦੇਵੇਗਾ, ਪਤਿਤ ਕਰ ਦੇਵੇਗਾ। ਕਰ ਕਿਰਪਾ ਹਰ ਜਸ ਦੀਨੇ, ਮਿਹਰ ਕਰਕੇ ਆਪਣਾ ਜਸ ਦੇ ਦੇਵੇਗਾ। ਪਾਰਬ੍ਰਹਮ ਕਰੇ ਪ੍ਰਤਿਪਾਲਾ, ਮਾਲਕ ਪਹਿਲਾਂ ਵੀ ਰਾਖੀ ਕਰਦਾ ਹੈ, ਹੁਣ ਵੀ ਕਰ ਰਿਹਾ। ਮਹਾਰਾਜ ਜੀ ਕਿਰਪਾ ਕਰਨੀ, ਸਦਾ ਹੀ ਕਰਦੇ ਰਹਿਣਾ। ਤੁਮ ਦਾਤੇ ਠਾਕੁਰ ਪ੍ਰਤਿਪਾਲਕ ਨਾਇਕ ਖਸਮ ਹਮਾਰੇ, ਸਦ ਜੀ ਸੰਗ ਰਖਵਾਲਾ। ਸਾਡੀ ਜਿੰਦ ਦਾ ਸਦਾ ਹੀ ਰਾਖਾ ਬਣਿਆ ਹੋਇਆ। ਹਰ ਦਿਨ ਰੈਣ ਕੀਰਤਨ ਗਾਈਐ, ਮਾਲਕ ਦੇ ਗੁਣ ਦਿਨ ਰਾਤ ਭਾਈ ਗਾਉਂਦੇ ਰਹੋ। ਬਹੁੜ ਨਾ ਜੋਨੀ ਪਾਈਐ, ਹਰ ਪਲ ਹਰ ਜਨਮ ਤੋਂ ਬਾਅਦ ਮੁੜ ਮੁੜ ਜੰਮਣਾ ਨਹੀਂ ਪਏਗਾ, ਮਰਨਾ ਨਹੀਂ ਪਏਗਾ। ਜਿਸ ਦੇਵੈ ਪੁਰਖ ਵਿਧਾਤਾ। ਸੋ ਇਹ ਕਿਰਪਾ ਜਿਸ ਨੂੰ ਸਿਰਜਣਹਾਰ ਮਾਲਕ ਨੇ ਦਿੱਤੀ ਹੈ, ਉਸ ਕਰਤਾਰ ਨੇ, ਰਚਨਹਾਰ ਨੇ, ਹਰ ਰਸ ਤਿਨ ਹੀ ਜਾਤਾ, ਉਹਨਾਂ ਨੂੰ ਹੀ ਅਸਲੀ ਸਵਾਦ ਦਾ ਪਤਾ ਲੱਗਿਆ। ਸੋ ਜਮ ਕੰਕਰ ਨੇੜ ਨਾ ਆਇਆ, ਸੁਖ ਨਾਨਕ ਸ਼ਰਨੀ ਪਾਇਆ। ਉਹਨਾਂ ਦੇ ਲਾਗੇ ਕੋਈ ਦੁੱਖ ਰੂਪੀ ਜਮ, ਕੋਈ ਕਲੇਸ਼ ਰੂਪੀ ਜਮ, ਕੋਈ ਵੈਰ ਵਿਰੋਧ ਰੂਪੀ ਜਮ, ਤੇ ਚਾਹੇ ਦੂਜਾ ਜਮ ਲਾ ਲਓ, ਕੋਈ ਵੀ ਜਮ ਉਸ ਦੇ ਲਾਗੇ ਨਹੀਂ ਆਉਂਦਾ। ਨਾਲ ਨਾਰਾਇਣ ਮੇਰੇ, ਜਮਦੂਤ ਨਾ ਆਵੇ ਨੇੜੇ, ਸੁਖ ਨਾਨਕ ਸ਼ਰਨੀ ਪਾਇਆ। ਸੋ ਮਹਾਰਾਜ ਜੀ ਦੀ ਮੱਤ ਦੇ ਨਾਲ, ਗੁਰਮਤਿ ਦੇ ਨਾਲ, ਨਾਨਕ ਦੀ ਸ਼ਰਨ ਦੇ ਵਿੱਚ ਹੀ ਸੁੱਖ ਹੈ। ਸੋ ਇਹ ਸੀ ਮਹਾਰਾਜ ਦਾ ਹੁਕਮ, ਬਹੁਤ ਹੀ ਚੜ੍ਹਦੀ ਕਲਾ ਵਿੱਚ ਮਹਾਰਾਜ ਜੀ ਨੇ ਸੰਖੇਪ ਦੇ ਵਿੱਚ ਵਿਚਾਰ ਕਰਵਾਇਆ। ਮਹਾਰਾਜ ਜੀ ਦਾ ਭਾਵ ਅਰਥ ਸਦੀਵੀ ਸਾਡੇ ਅੰਦਰ ਵਸਾ ਦੇਣਾ, ਸਭ ਦਾ ਭਲਾ ਕਰਨਾ, ਸਭ ਦੇ ਬੱਚਿਆਂ ਨੂੰ ਖੁਸ਼ੀਆਂ, ਸਭ ਦੇ ਪਰਿਵਾਰਾਂ ਨੂੰ ਤਰੱਕੀਆਂ, ਹਰ ਮੈਦਾਨ ਨੂੰ ਫਤਿਹ ਕਰੋ। ਬੇਅੰਤ ਮਾਇਆ ਆਪ ਜੀ ਨੇ ਗੁਰਮਤਿ ਵਿਚਾਰਾਂ ਦਾ ਸਤਿਕਾਰ ਕੀਤਾ, ਤਿਲ ਤਿਲ ਭੇਟ ਕੀਤੀ ਮਹਾਰਾਜ ਜੀ, ਲੇਖੇ ਵਿੱਚ ਲਾਉਣ, ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।